ਜੇ ਤਵਿਆਂ ਵਾਲੇ ਯੁੱਗ 'ਚ ਪੰਜਾਬੀ ਗੀਤਾਂ ਦੇ ਮਸ਼ਹੂਰ ਹੋਣ ਦੀ ਗੱਲ ਕਰੀਏ ਤਾਂ ਇਸ ਦੌਰ 'ਚ ਬਹੁਤ ਸਾਰੇ ਕਲਾਕਾਰਾਂ ਦੇ ਪੰਜਾਬੀ ਗੀਤ ਰਿਕਾਰਡ ਹੋਏ। ਪੱਥਰ ਤੇ ਪਲਾਸਟਿਕ ਦੇ ਤਵਿਆਂ 'ਚ ਮਿਲਦੇ ਨੇ। ਪਰ ਇੱਕੋ ਸਮੇਂ ਗੀਤਕਾਰੀ ਤੇ ਗਾਇਕੀ ਦੀ ਗੱਲ ਕਰੀਏ ਤਾਂ ਫਿਰ ਲਾਲ ਚੰਦ ਯਮਲਾ ਜੱਟ, ਦੀਦਾਰ ਸੰਧੂ, ਅਮਰ ਸਿੰਘ ਚਮਕੀਲਾ, ਪਾਲੀ ਦੇਤਵਾਲੀਆ ਤੇ ਜਸਵੰਤ ਸੰਦੀਲਾ ਦੇ ਨਾਂ ਆਉਂਦੇ ਨੇ, ਜਿਨ੍ਹਾਂ ਨੇ ਖੁਦ ਆਪਣੇ ਲਿਖੇ ਗੀਤ ਰਿਕਾਰਡ ਕਰਵਾਏ ਤੇ ਸੰਸਾਰ 'ਚ ਪ੍ਰਸਿੱਧੀ ਹਾਸਲ ਕੀਤੀ। ਪਰ ਇਹਨਾਂ 'ਚ ਸਭ ਤੋਂ ਉੱਪਰ ਸ਼ਿਖਰ ਦੀ ਗੱਲ ਕਰੀਏ ਤਾਂ ਜਿਸ ਗਾਇਕ ਨੂੰ ਸਭ ਤੋਂ ਵੱਧ ਸਰੋਤਿਆਂ ਨੇ ਪਿਆਰ ਦਿੱਤਾ, ਉਹਦਾ ਨਾਮ ਹੈ ਅਮਰ ਸਿੰਘ ਚਮਕੀਲਾ। ਅਮਰ ਸਿੰਘ ਚਮਕੀਲਾ, ਜਿਸ ਦਾ ਜਨਮ ਹੋਇਆ ਜੁਲਾਈ ਉੱਨੀ ਸੌ ਸੱਠ ਨੂੰ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਦੁਗਰੀ ਵਿਖੇ। ਪਿਤਾ ਹਰੀ ਸਿੰਘ ਤੇ ਮਾਤਾ ਕਰਤਾਰ ਕੌਰ। ਚਮਕੀਲੇ ਦਾ ਤਾਇਆ ਜਿਉਣਾ ਮੱਝਾਂ ਦਾ ਵਪਾਰੀ ਸੀ। ਨਾਮ ਧਨੀ ਰਾਮ ਰੱਖਿਆ ਗਿਆ, ਭਾਵੇਂ ਜਨਮ ਇੱਕ ਗਰੀਬ ਪਰਿਵਾਰ 'ਚ ਹੋਇਆ। ਆਪਣੀ ਮਿਹਨਤ ਤੇ ਸੰਘਰਸ਼ ਦੇ ਨਾਲ ਉਹ ਸੱਚੀ ਮੁੱਚੀ ਇੱਕ ਚਮਕਦਾ ਸਿਤਾਰਾ ਬਣ ਗਿਆ, ਕਿਸਮਤ ਦਾ ਧਣੀ ਬਣ ਗਿਆ ਅਤੇ ਆਪਣੇ ਨਾਮ ਨੂੰ ਵੀ ਸਾਰਥਕ ਕਰ ਲਿਆ। ਇਹ ਘਰ ਦੀ ਮੰਦਹਾਲੀ ਸੀ ਕਿ ਉਹਨੇ ਪੜ੍ਹਾਈ ਲਿਖਾਈ ਛੱਡ ਕੇ ਢੋਲਕੀ ਤੇ ਤੂੰਬੀ ਸਿੱਖਣੀ ਸ਼ੁਰੂ ਕਰ ਲਈ ਉਸਤਾਦ ਦੁਨੀ ਚੰਦ ਕੋਲੋਂ। ਫਿਰ ਇੱਕ ਦਿਨ ਉਹਦੇ ਕਦਮ ਆਪਣੇ ਆਪ ਉਸ ਸਮੇਂ ਦੇ ਪ੍ਰਸਿੱਧ ਫਨਕਾਰ ਸੁਰਿੰਦਰ ਛਿੰਦੇ ਦੇ ਦਫ਼ਤਰ ਵੱਲ ਹੋਏ। ਸੁਰਿੰਦਰ ਛਿੰਦੇ ਨੇ ਜਦੋਂ ਧਨੀ ਰਾਮ ਦੀ ਪ੍ਰਤਿਭਾ ਵੇਖੀ ਤਾਂ ਉਸ ਨੂੰ ਆਪਣਾ ਸ਼ਾਗਿਰਦ ਬਣਾ ਲਿਆ। ਹਾਲਾਂਕਿ ਚਮਕੀਲਾ ਭਾਵੇਂ ਘੱਟ ਪੜ੍ਹਿਆ ਸੀ, ਪਰ ਪੰਜਾਬੀ ਭਾਸ਼ਾ ਦੀ ਕਿਸੇ ਗਿਆਨੀ ਤੋਂ ਘੱਟ ਨਹੀਂ ਸੀ। ਬਚਪਨ 'ਚ ਹੀ ਕੁਲਦੀਪ ਮਾਣਕ, ਯਮਲਾ ਜੱਟ, ਸੁਰਿੰਦਰ ਛਿੰਦਾ, ਹਰਚਰਨ ਗਰੇਵਾਲ ਤੇ ਮੁਹੰਮਦ ਸਦੀਕ ਦੇ ਸਪੀਕਰਾਂ ਤੇ ਵੱਜਦੇ ਰਿਕਾਰਡ ਸੁਣ ਕੇ ਉਸ ਦੇ ਅੰਦਰ ਵੀ ਇੱਕ ਨਾਮਵਰ ਗਾਇਕ ਬਣਨ ਦੀ ਚੇਟਕ ਲੱਗੀ। ਬਚਪਨ 'ਚ ਧਾਰਮਿਕ ਖਿਆਲਾਂ ਦਾ ਸੀ। ਛੋਟੀ ਉਮਰ 'ਚ ਹੀ ਡਰਾਮਿਆਂ 'ਚ ਗਾਉਣਾ, ਗੀਤ ਲਿਖਣੇ, ਸੁਰਿੰਦਰ ਛਿੰਦਾ ਤੇ ਸਵਰਗੀ ਜਸਵੰਤ ਭਵਰਾ ਜੀ ਕੋਲੋਂ ਸੰਗੀਤ ਦੀਆਂ ਬਰੀਕੀਆਂ ਸਿੱਖੀਆਂ, ਸਟੇਜ ਦੇ ਗੁਰ ਸਿੱਖੇ। ਧਨੀ ਰਾਮ ਦੀ ਲਗਨ ਦੇਖ ਕੇ ਛਿੰਦੇ ਨੇ ਉਸ ਨੂੰ ਆਪਣੇ ਸੰਗੀਤਿਕ ਗਰੁੱਪ 'ਚ ਢੋਲਕੀ, ਤੂੰਬੀ ਤੇ ਹਾਰਮੋਨੀਅਮ ਮਾਸਟਰ ਵਜੋਂ ਜਗ੍ਹਾ ਦਿੱਤੀ। ਹੌਲੀ-ਹੌਲੀ ਸੁਰਿੰਦਰ ਛਿੰਦੇ ਦੀ ਪ੍ਰੋਗਰਾਮਾਂ 'ਚ ਟਾਈਮ ਵੀ ਮਿਲਣ ਲੱਗ ਪਿਆ। ਜੋ ਗੀਤ ਧਨੀ ਰਾਮ ਯਾਨੀ ਚਮਕੀਲਾ ਲਿਖਦਾ ਸੀ, ਇਹ ਦੇਖ ਕੇ ਦੂਜੇ ਕਲਾਕਾਰ ਵੀ ਪ੍ਰਭਾਵਿਤ ਹੋਏ। ਚਮਕੀਲੇ ਦੇ ਲਿਖੇ ਗੀਤਾਂ ਨੂੰ ਬਹੁਤ ਸਾਰੇ ਨਾਮਵਰ ਗਾਇਕਾਂ ਨੇ ਗਾਇਆ, ਕੇ ਦੀਪ, ਕੁਲਦੀਪ ਮਾਣਕ ਤੇ ਮੁਹੰਮਦ ਸਦੀਕ ਹੋਰਾਂ ਨੇ। ਸੰਘਰਸ਼ ਦੇ ਦਿਨ ਸਨ ਕਿ ਧਨੀ ਰਾਮ ਦਾ ਵਿਆਹ ਗੁਰਮੇਲ ਕੌਰ ਨਾਲ ਹੋ ਗਿਆ। ਦੋ ਧੀਆਂ ਹੋਈਆਂ, ਅਮਨਦੀਪ ਤੇ ਕਮਲਦੀਪ। ਗੀਤਕਾਰੀ ਦੇ ਸਿਰ ਤੇ ਗੁਜ਼ਾਰਾ ਮੁਸ਼ਕਿਲ ਸੀ, ਸੋ ਹੁਣ ਸੁਰਿੰਦਰ ਛਿੰਦੇ ਦੇ ਨਾਲ ਸਟੇਜਾਂ ਤੇ ਗਾਉਣਾ ਸ਼ੁਰੂ ਕਰ ਦਿੱਤਾ। ਧਨੀ ਰਾਮ ਨੂੰ ਇਨਾਮ ਅਮਰ ਸਿੰਘ ਚਮਕੀਲਾ ਦਿੱਤਾ। ਚੰਡੀਗੜ੍ਹ ਨੇੜੇ ਬੁੜੇਲ ਵਿਖੇ ਲੱਗੀ ਰਾਮਲੀਲਾ 'ਚ ਗੀਤਕਾਰ ਸਨਮੁਖ ਸਿੰਘ ਆਜ਼ਾਦ ਨੇ। ਕਹਿਣ ਨੂੰ ਚਮਕੀਲਾ ਬੜਾ ਘੱਟ ਪੜ੍ਹਿਆ ਲਿਖਿਆ ਸੀ, ਪਰ ਪੰਜਾਬੀ ਭਾਸ਼ਾ ਉਸ ਦੀ ਕਿਸੇ ਗਿਆਨੀ ਨਾਲੋਂ ਘੱਟ ਨਹੀਂ ਸੀ। ਆਪਣੀ ਗਾਇਕੀ ਦੇ ਨਾਲ ਨਾਲ ਉਹ ਆਪਣੀ ਗੀਤਕਾਰੀ ਦੇ ਵਿੱਚ ਮੁਹਾਵਰਿਆਂ ਦਾ ਇਸਤੇਮਾਲ ਕਰਦਾ। ਪੰਜਾਬੀ ਭਾਸ਼ਾ ਦਾ ਅਜਿਹਾ ਇਸਤੇਮਾਲ, ਅਜਿਹੇ ਸ਼ਬਦ ਜੋ ਕਿਸੇ ਭਾਸ਼ਾ ਵਿਗਿਆਨੀ ਕੋਲ ਵੀ ਨਹੀਂ ਸਨ। ਅਖੀਰ ਚਮਕੀਲੇ ਦੀ ਮਿਹਨਤ ਰੰਗ ਲਿਆਈ।
ਉੱਨੀ ਸੌ ਉਣਹੱਤਰ 'ਚ ਸੁਰਿੰਦਰ ਛਿੰਦੇ ਦੇ ਨਾਲ ਗਾਉਂਦੀ ਕਲਾਕਾਰਾ ਸੁਰਿੰਦਰ ਸੋਨੀਆ ਦੇ ਨਾਲ ਪਹਿਲਾ ਐਲ ਪੀ ਰਿਕਾਰਡ ਆਇਆ, ਟਕੂਏ ਤੇ ਟਕੂਆ। ਇਹ ਰਿਕਾਰਡ ਇਸ ਤਰ੍ਹਾਂ ਵਿਕਿਆ ਕਿ ਡੀਲਰਾਂ ਕੋਲ ਵੀ ਰਿਕਾਰਡ ਖਤਮ ਹੋ ਗਿਆ। ਇਹਦੇ ਵਿੱਚ ਕੁੱਲ ਅੱਠ ਗੀਤ ਸਨ। ਗਰਮਾ ਗਰਮ ਜਲੇਬੀਆਂ ਵਾਂਗ ਹੀ ਵਿਕਿਆ। ਇਸੇ ਦੌਰਾਨ ਚਮਕੀਲੇ ਦੀ ਚੜ੍ਹਾਈ ਇੰਨੀ ਹੋ ਗਈ ਕਿ ਉਹਦੇ ਤੇ ਲਿਖੀਆਂ ਹੋਈਆਂ ਕਿਤਾਬਾਂ ਵੀ ਧੜਾਧੜ ਵਿਕੀਆਂ। ਇਹ ਉਹ ਦੌਰ ਸੀ ਜਦੋਂ ਉੱਨੀ ਸੌ ਅੱਸੀ ਦੇ ਵਿੱਚ ਚਮਕੀਲੇ ਦੇ ਸੰਪਰਕ 'ਚ ਆਈ ਫਰੀਦਕੋਟ ਦੀ ਜੰਮਪਲ ਅਮਰਜੋਤ, ਜੋ ਉਸ ਵੇਲੇ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੇ ਨਾਲ ਗਾ ਰਹੀ ਸੀ। ਗਾਉਂਦਿਆਂ ਗਾਉਂਦਿਆਂ ਦੋਵਾਂ ਨੂੰ ਇੱਕ ਦੂਜੇ ਦੇ ਨਾਲ ਪਿਆਰ ਹੋਇਆ ਤੇ ਚਮਕੀਲੇ ਤੇ ਅਮਰਜੋਤ ਨੇ ਵਿਆਹ ਕਰਵਾ ਲਿਆ। ਇਸ ਗਾਇਕ ਜੋੜੀ ਦੇ ਸੁਮੇਲ ਦੇ ਨਾਲ ਪੰਜਾਬੀ ਦੁਗਾਣਾ ਗਾਇਕੀ ਬੁਲੰਦੀਆਂ ਤੇ ਪਹੁੰਚ ਗਈ। ਦੋਨਾਂ ਦੀਆਂ ਲਗਭਗ ਦਸ ਬਾਰਾਂ ਟੇਪਾਂ ਮਾਰਕੀਟ ਦੇ ਵਿੱਚ ਆਈਆਂ। ਇਸ ਦੌਰਾਨ ਜਿੱਥੇ ਪੰਜਾਬ ਦੇ ਵਿੱਚ ਕਾਲਾ ਦੌਰ ਪੈਰ ਪਸਾਰ ਰਿਹਾ ਸੀ, ਉਧਰ ਚਮਕੀਲੇ ਦੇ ਅਖਾੜੇ ਲਗਾਤਾਰ ਲੱਗ ਰਹੇ ਸਨ। ਲੋਕ ਚਮਕੀਲੇ ਦੀ ਵੇਲ ਦੇਖ ਕੇ ਹੀ ਵਿਆਹ ਦਾ ਦਿਨ ਧਰਦੇ ਸਨ। ਚਮਕੀਲਾ ਅੱਜ ਦੇ ਦੌਰ ਵਾਂਗ ਨਹੀਂ ਸੀ। ਉਹ ਪਹਿਲਾਂ ਅਖਾੜਿਆਂ 'ਚ ਗੀਤ ਪੇਸ਼ ਕਰਦਾ, ਲੋਕਾਂ ਦੀ ਦਰਸ਼ਕਾਂ ਦੀ ਪ੍ਰਤੀਕਿਰਿਆ ਜਾਣਦਾ। ਉਸ ਤੋਂ ਬਾਅਦ ਮਿਊਜ਼ਿਕ ਡਾਇਰੈਕਟਰ ਆਹੂਜਾ ਸਾਹਿਬ ਕੋਲ ਆ ਕੇ ਕਹਿੰਦਾ, ਗੁਰੂ ਜੀ ਆਹ ਗੀਤ ਆਪਾਂ ਟੇਪ 'ਚ ਪਾਉਣਾ, ਲੋਕਾਂ ਨੇ ਬੜਾ ਪਸੰਦ ਕੀਤਾ। ਹੱਥ ਵਿੱਚ ਪੰਜਾਬ ਦੇ ਲੋਕ ਸਾਜ਼ ਤੂੰਬੀ, ਤੁਰਲੇ ਵਾਲੀ ਪੱਗ ਤੇ ਚਾਦਰਾ ਸਜਾ ਕੇ ਜਦੋਂ ਅਖਾੜਾ ਲਾਉਣ ਚਮਕੀਲਾ ਜਾਂਦਾ ਤਾਂ ਦੁਨੀਆ ਭਰ ਦੇ ਵਿੱਚ ਇੱਕ ਅਲੱਗ ਪਛਾਣ ਬਣਾਉਂਦਾ। ਉੱਨੀ ਸੌ ਅੱਸੀ ਦੇ ਵਿੱਚ ਪੰਜਾਬ ਦਾ ਇੱਕ ਬੇਖੌਫ ਗਾਇਕ ਸੀ ਚਮਕੀਲਾ। ਕਹਿੰਦੇ ਨੇ ਕਿ ਚਮਕੀਲਾ ਇੱਕ ਮਹਾਨ ਗਾਇਕ ਹੋਣ ਦੇ ਨਾਲ ਨਾਲ ਉਸ ਦੀ ਪ੍ਰਸਿੱਧੀ ਸਮਕਾਲੀ ਗਾਇਕਾਂ ਦੀ ਨਜ਼ਰਾਂ 'ਚ ਬੜੀ ਰੜਕਦੀ ਸੀ। ਕੁਝ ਲੋਕ ਕਹਿੰਦੇ ਨੇ ਕਿ ਸਾਜ਼ਿਸ਼ ਤਹਿਤ ਆਪਣੇ ਰਸਤੇ ਤੋਂ ਹਟਾਉਣ ਲਈ ਚਮਕੀਲੇ ਤੇ ਹਮਲਾ ਕੀਤਾ ਗਿਆ। ਕਹਿਣ ਵਾਲੇ ਇਹ ਵੀ ਕਹਿੰਦੇ ਨੇ ਕਿ ਗੈਰ ਪਰਿਵਾਰਕ ਗਾਣੇ ਗਾਏ ਨੇ ਚਮਕੀਲੇ ਨੇ, ਪਰ ਉਸਨੇ ਕਈ ਧਾਰਮਿਕ ਟੇਪਾਂ ਵੀ ਕੱਢੀਆਂ। ਨਾਮ ਜਪ ਲੈ ਬਾਬਾ ਤੇਰਾ ਨਨਕਾਣਾ, ਇਸ ਦੇ ਨਾਲ ਲੋਕਾਂ ਦੇ ਮੂੰਹ ਤੇ ਜਿੰਦੇ ਵੀ ਲਾ ਦਿੱਤੇ, ਜੋ ਕਹਿੰਦੇ ਸਨ ਕਿ ਚਮਕੀਲਾ ਸਿਰਫ ਅਸ਼ਲੀਲ ਗੀਤ ਹੀ ਗਾ ਸਕਦਾ ਹੈ। ਇਹਨਾਂ ਧਾਰਮਿਕ ਟੇਪਾਂ ਦੀ ਸਾਰੀ ਦੀ ਸਾਰੀ ਕਮਾਈ ਚਮਕੀਲੇ ਨੇ ਦਾਨ ਦੇ ਦਿੱਤੀ ਸੀ। ਹਾਲਾਂਕਿ ਉਹ ਦੌਰ ਜਦੋਂ ਦਹਿਸ਼ਤਗਰਦੀ ਦਾ ਕਾਲਾ ਬੱਦਲ ਫਟ ਚੁੱਕਾ ਸੀ, ਦਹਿਸ਼ਤਗਰਦਾਂ ਨੇ ਦਹਿਸ਼ਤ ਫੈਲਾਉਣ ਦੇ ਮਨਸੂਬੇ ਦੇ ਨਾਲ ਜਲੰਧਰ ਨੇੜਲੇ ਇੱਕ ਪਿੰਡ ਮਹਿਸਪੁਰ ਵਿਖੇ ਚਮਕੀਲੇ ਤੇ ਅਤੇ ਉਸ ਦੀ ਪਤਨੀ ਜੋ ਕਿ ਗਰਭਵਤੀ ਸੀ, ਹਮਲਾ ਕਰ ਦਿੱਤਾ ਗਿਆ। ਅੱਠ ਮਾਰਚ ਉੱਨੀ ਸੌ ਅਠਾਸੀ ਅਖਾੜਾ ਲਾਉਣ ਆਏ ਸੀ ਦੋਵੇਂ ਜੀ। ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਚਮਕੀਲੇ ਤੇ ਦਿਨ ਦਿਹਾੜੇ ਗੋਲੀਆਂ ਚਲਾ ਦਿੱਤੀਆਂ। ਚਮਕੀਲੇ ਤੇ ਉਸਦੇ ਸਾਥੀ ਦੀ ਮੌਕੇ ਤੇ ਹੀ ਮੌਤ ਹੋ ਗਈ। ਅਜਿਹਾ ਗਾਇਕ ਜੋ ਖੁਦ ਗੀਤ ਲਿਖਦਾ ਸੀ, ਸੰਗੀਤ ਦਿੰਦਾ ਸੀ, ਸਟੇਜ ਤੇ ਪਰਫਾਰਮ ਕਰਦਾ ਸੀ। ਹਾਲਾਂਕਿ ਚਮਕੀਲੇ ਦੀ ਮੌਤ ਇੱਕ ਰਹੱਸ ਬਣੀ ਹੋਈ ਹੈ, ਪਰ ਕਿਤੇ ਇਹ ਤਾਂ ਨਹੀਂ ਕਿ ਸਿੱਧੂ ਮੂਸੇਵਾਲਾ ਵਾਂਗ ਹੀ ਉਸ ਨੂੰ ਵੀ ਉਹਦੀ ਪ੍ਰਸਿੱਧੀ ਹੀ ਲੈ ਡੁੱਬੀ। ਖੈਰ, ਹੁਣ ਚਮਕੀਲੇ ਦੇ ਉੱਪਰ ਇੱਕ ਬਾਇਓਪਿਕ ਬਣ ਰਹੀ ਹੈ। ਜੋ ਲੋਕ ਚਮਕੀਲੇ ਨੂੰ ਸਿਰਫ ਦੋ ਅਰਥੀ ਗਾਇਕੀ ਦੇ ਲਈ ਜਾਣਦੇ ਨੇ, ਉਹਨਾਂ ਨੂੰ ਦੱਸ ਦਈਏ ਕਿ ਚਮਕੀਲੇ ਦੇ ਕੋਲ ਅਥਾਹ ਭੰਡਾਰ ਸੀ ਸ਼ਬਦਾਂ ਦਾ। ਉਸਨੇ ਜੋ ਵੀ ਕਿਹਾ, ਜੋ ਵੀ ਲਿਖਿਆ, ਉਸ ਵੇਲੇ ਦਾ ਕੌੜਾ ਸੱਚ ਸੀ। ਕਲਾ ਜਗਤ ਦੇ ਅਜਿਹੇ ਅਨਮੋਲ ਹੀਰੇ ਦਾ ਅਜਿਹਾ ਅੰਤ ਨਹੀਂ ਹੋਣਾ ਚਾਹੀਦਾ ਸੀ।